ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਨਿਹੰਗ ਸਿੰਘ ਨੇ ਉਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਇਹਦਾ।
ਨਹੀਂ, ਬਿਲਕੁਲ ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ। ਤੋ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜ਼ਨ ਹੈ, ਉਹ ਅਸੀਂ ਐਗਜ਼ੈਕਟ ਬਤਾ ਪਾਵਾਂਗੇ।
ਕਿਹੜੀ ਨਿਹੰਗ ਦੇ
ਸਰ, ਇੱਕ ਯਾਰ ਵਨ ਬਾय ਵਨ ਕਰ ਲਓ ਯਾਰ,
ਕਿਸ ਦਲ ਤੋਂ ਨੇ, ਕਿਸ ਦਲ ਤੋਂ ਨੇ ਇਹ?
ਇਹ
ਬਾਬਾ ਬੁੱਢਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਹੋਰ ਵੀ ਕੋਈ ਨੇਤਾ ਸੀਗਾ ਇਹਨਾਂ ਦੇ?
ਯਾਰ, ਇੱਕ ਮਿੰਟ ਯਾਰ, ਛਾਉਣੀ ਕਿਹੜੀ?
ਜਿਹੜਾ ਮੋਤੀ ਨਗਰ, ਮੋਤੀ ਨਗਰ ਛਾਵਣੀ, ਟਰਾਂਸਪੋਰਟ ਨਗਰ, ਮੋਤੀ ਨਗਰ ਏਰੀਆ।
ਨਾਮ ਕੀ ਹੈ?
ਹੋਰ ਵੀ ਸੀ ਕੋਈ ਹਿੰਦੂ ਨੇਤਾ?
ਦੇਖੋ, ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀ ਹੈ, ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ, ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ?
ਨਹੀਂ, ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ, ਜਿਹੜੀ ਐਕਟਿਵਾ ਇਹ ਖੋ ਕੇ ਭੱਜੇ ਸੀਗੇ। ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ ਤਾਂ ਉਸ
ਥਰਡ
ਹਾਂ, ਉਹ ਆਇਡੈਂਟੀਫਾਈ ਹੋ ਗਿਆ, ਟੈਲ ਸਿੰਘ, ਅਜੇ ਉਹਦਾ ਨਾਂ ਟੈਲ ਸਿੰਘ ਦੱਸਿਆ ਜਾ ਰਿਹਾ।
ਸਰ, ਇਹ ਇਹਨਾਂ ਨੂੰ ਹੀ ਮਾਰਨ ਆਏ ਸੀਗੇ, ਕਿਉਂਕਿ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ
ਦੇਖੋ, ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਵੀ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਆ, ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਫਤਿਹਗੜ੍ਹ ਸਾਹਿਬ ਗਏ, ਪਹੁੰਚੇ ਕਿੱਦਾਂ ਸਰ ਫਤਿਹਗੜ੍ਹ ਸਾਹਿਬ?
ਨਹੀਂ, ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ, ਜਿਹੜੀ ਸਕੂਟੀ ਤੇ ਹੀ ਗਏ।
ਅੱਛਾ, ਸਕੂਟੀ ਤੇ ਚਲੇ
ਫਤਿਹਗੜ੍ਹ ਸਾਹਿਬ ਤੋਂ ਅੱਗੇ ਵੀ ਕਿਤੇ ਜਾਣਾ ਸੀ?
ਨਹੀਂ, ਅਸੀਂ
ਰਸਤੇ 'ਚ ਕੋਈ ਦੇਖੋ, ਐਡੇ ਨਾਕੇ ਹੁੰਦੇ ਨੇ, ਲੁਧਿਆਣਾ ਪੁਲਿਸ ਨੇ ਲਾਏ ਨੇ, ਫਤਿਹਗੜ੍ਹ ਸਾਹਿਬ ਨੇ ਕਰਨੇ ਲਾਏ।
ਨਹੀਂ, there is so many input and ਜਿਹਦੇ ਕਰਕੇ ਇਹ ਫੜੇ ਗਏ ਆ। ਜਿਹੜਾ ਤੁਸੀਂ ਕਹਿ ਰਹੇ ਹੋ, ਇੱਦਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ, ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਾਂ ਵੱਲੋਂ। That's why we are successfully caught them and ਕੋਈ ਨਾ ਕੋਈ ਸਾਰੀ ਡਿਸਟ੍ਰਿਕਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ ਜਿੱਥੇ ਗਏ, ਕਿਉਂਕਿ ਬਹੁਤ ਹੀ ਛੋਟੇ ਛੋਟੇ ਰਸਤੇ ਵੀ ਹੈਗੇ ਐਂਡ ਬੜੇ ਸਾਈਡ ਵਾਲੇ ਰਸਤੇ ਹੈਗੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ, because ਇਹ ਅਲਰਟ ਸੀਗੇ, ਕ੍ਰਾਈਮ ਕਰਕੇ ਦੌੜੇ ਸੀਗੇ, ਤਾਂ ਨੈਚੁਰਲੀ ਕ੍ਰਿਮੀਨਲ ਹੈ, ਅਲਰਟ ਹੋ ਕੇ ਦੌੜਦੇ।
ਸਰ, ਜਿਹੜੇ ਹਿੰਦੂ ਲੀਡਰ ਸੀ, ਸਿਕਿਉਰਿਟੀ ਬਰੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ
ਨਹੀਂ, ਨਹੀਂ, ਜੇ ਤੁਸੀਂ
ਐਂਟੀਟੀ ਚਲੇਗੀ।
ਕਿਉਂਕਿ ਸ਼ਿਵ ਸੈਨਾ ਵਾਲੇ ਕਹਿ ਰਹੇ ਸੀ।
ਨਹੀਂ, ਤੁਸੀਂ ਦੇਖੋਗੇ, ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ, ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ। ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ। ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ, ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟੀ the protection ਦੇ ਵੀ। ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ, ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਇਹਨੂੰ ਦਿੱਤੀ ਹੋਈ ਸੀ।
ਪੁਲਿਸ ਵਾਲੇ ਨੇ ਐਕਸ਼ਨ ਤਾਂ ਤੁਸੀਂ ਉਹ ਤੇ ਐਕਸ਼ਨ ਲਓਗੇ?
ਨਹੀਂ, ਅਸੀਂ ਡਿਟੇਲ
ਅਗਰ ਉਹ ਐਕਟਿਵ ਹੁੰਦਾ, ਸ਼ਾਇਦ ਹਾਦਸਾ ਨਾ ਹੁੰਦਾ।
ਅਸੀਂ ਡਿਟੇਲ ਇਨਕੁਆਰੀ ਉਸ ਤੇ ਉੱਤੇ ਬਿਠਾਈ ਹੋਈ ਹੈ। ਜੋ ਵੀ ਫੈਕਟ ਸਾਹਮਣੇ ਆਵੇਗੀ, ਐਜ਼ ਪਰ ਫੈਕਟ ਅਸੀਂ ਕਾਰਵਾਈ
ਸਰ, ਜੋ ਪਹਿਲਾਂ ਲੁਧਿਆਣਾ ਬੰਦ ਦੀ ਕਾਲ ਦੀ ਗਈ ਹੈ।
ਗਨਮੈਨ ਡਿਪਲੋਏ ਹੁੰਦੇ ਨੇ, ਕੀ ਇਹ ਫਾਰਮੈਲਿਟੀ ਬੇਸਿਸ ਤੇ ਡਿਪਲੋਏ ਹੁੰਦੇ ਨੇ, ਕੀ are they that fit ਕਿ ਉਹ ਆਪਣਾ ਰੋਲ ਨਿਭਾ ਸਕਣ?
ਨਹੀਂ, ਜੋ ਜਿਸ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਆ, ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ, ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ, ਉਸ ਦੇ ਬਿਹਾਫ ਤੇ ਅਸੀਂ ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਦੇ
ਸਰ, ਜੋ ਕੱਲ੍ਹ ਲੁਧਿਆਣਾ
ਲੁਧਿਆਣਾ ਪੁਲਿਸ ਨੂੰ ਕਿਸੇ ਹੋਰ ਬਾਰੇ ਵੀ ਹੈ ਕੋਈ ਇਨਫੋਰਮੇਸ਼ਨ?
ਨਹੀਂ, ਕੋਈ ਬੰਦ ਨਹੀਂ। ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ। 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਹਨ, ਕੋਆਪਰੇਟ ਕਰ ਰਹੇ ਹਨ। ਉਹ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲਣਗੇ, ਕੋਈ ਬੰਦ ਨਹੀਂ। ਐਂਡ ਫਾਈਨਲੀ ਅਸੀਂ ਨਹੀਂ, ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਦੇਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਬੰਦ ਦੀ ਕਾਲ ਦਿੱਤੀ।
ਕੋਈ ਰੇਕੀ ਵੀ ਕੀਤੀ ਪਹਿਲਾਂ ਜਾਂ ਸਡਨ ਪ੍ਰੋਵੋਕੇਸ਼ਨ?
ਦੇਖੋ, ਮੈਂ ਉਹੀ ਕਹਿ ਰਿਹਾ ਨਾ ਜੀ, ਇਤਨਾ ਡਿਟੇਲ 'ਚ ਤਾਂ ਅਸੀਂ ਅਜੇ ਪੁੱਛਤਾਛ ਹੀ ਨਹੀਂ ਕਰੀ ਹੈ, because 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ।
ਸਰ, ਗਨਮੈਨ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਕੋਈ ਟੈਰਰਿਸਟ ਐਂਗਲ?
ਨਹੀਂ, ਅਭੀ ਫਿਲਹਾਲ ਅਸੀਂ ਹਰ ਐਂਗਲ ਤੋਂ ਅਸੀਂ ਚੈੱਕ ਕਰ ਰਹੇ ਹਾਂ। ਜੋ ਵੀ ਐਂਗਲ ਸਾਹਮਣੇ ਆਏਗਾ, ਉਹ ਤੁਹਾਡੇ ਨਾਲ।
ਸਰ, ਇਹ ਫਤਿਹਗੜ੍ਹ ਸਾਹਿਬ ਰੁਕੇ ਸਰ, ਕਿੱਥੇ ਛੁਪੇ ਕਿੱਥੇ ਹੋਏ ਸੀ ਫਤਿਹਗੜ੍ਹ ਸਾਹਿਬ?
ਇਹ ਮੈਡਮ ਨੇ ਤੁਹਾਨੂੰ ਦੱਸਿਆ, ਇੱਕ ਇੰਜੀਨੀਅਰਿੰਗ ਕਾਲਜ ਹੈ।
ਗੁਰੂ ਗ੍ਰੰਥ ਸਾਹਿਬ ਜਿਹੜੀ ਯੂਨੀਵਰਸਿਟੀ ਹੈਗੀ ਹੈ ਜੀ।
ਤੇ ਅੱਗੇ ਇਹਨਾਂ ਨੇ ਕਿਤੇ ਹੋਰ ਵੀ ਜਾਣਾ ਸੀ ਜਾਂ ਮੇਨ ਫਤਿਹਗੜ੍ਹ ਸਾਹਿਬ ਤੋਂ ਹੀ ਨਿਕਲ ਗਏ?
ਆਪਾਂ ਕਹਿ ਸਕਦੇ ਮੇਨ ਫਤਿਹਗੜ੍ਹ ਸਾਹਿਬ।
ਹਾਂਜੀ, ਫਤਿਹਗੜ੍ਹ।
ਸਰ, ਸਾਰੇ ਫੜੇ ਗਏ ਜੀ, ਤਿੰਨੋਂ ਜਣੇ ਫੜੇ?
ਨਹੀਂ, ਹਜੇ ਦੋ ਅਸੀਂ ਐਪਰੀਹੈਂਡ ਕੀਤੇ ਹਨ ਜੀ, ਇੱਕ ਹਜੇ ਵੀ ਮਤਲਬ ਐਬਸਕੌਂਡਰ ਹੈਗਾ। ਅਸੀਂ ਬਹੁਤ ਜਲਦੀ ਉਹਨਾਂ ਨੂੰ
ਰਹਿਣੇ ਵਾਲੇ ਕਿੱਥੇ ਨੇ ਸਰ ਇਹ ਤਿੰਨੋਂ?
ਹੈਗਾ ਜਿਹੜਾ ਟੈਕਸੀ ਚਲਾਉਂਦਾ ਸੀ, ਟੈਕਸੀਆਂ ਪਹਿਲੇ ਚਲਾਉਂਦਾ ਸੀਗਾ, ਉਸ ਤੋਂ ਬਾਅਦ ਇਹ ਡੇਰੇ ਦੇ ਉੱਤੇ ਕਬਜ਼ਾ ਕੀਤਾ, ਜਿਹੜਾ ਟਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਗਿਆ, ਉਹਦੀ ਵੀ ਕੰਪਲੇਂਟ ਥਾਣਾ ਮੋਤੀ ਨਗਰ ਤੇ ਝੁੱਗੀਆਂ ਵਾਲੇ ਨੇ ਪਹਿਲੇ ਵੀ ਅਟੈਚ ਕੀਤਾ ਸੀਗਾ। ਇਹਦੇ ਤੇ ਕਾਰਵਾਈ ਪਹਿਲੇ ਉਹ ਵੀ ਕੀਤੀ ਜਾਊਗੀ ਜਿਹੜਾ?
ਨਹੀਂ, ਅਸੀਂ ਐਗਜ਼ਾਮਿਨ ਕਰ ਰਹੇ, ਜੋ ਵੀ ਕੰਪਲੇਂਟ ਹੋਗੀ, ਜੋ ਵੀ ਐਜ਼ ਪਰ ਲਾਅ ਅਸੀਂ ਐਕਸ਼ਨ ਲਵਾਂਗੇ।
ਸਰ, ਰਹਿਣੇ ਵਾਲੇ ਲੁਧਿਆਣੇ ਦੇ ਨਹੀਂ ਜੀ ਇਹ ਤਿੰਨੋਂ?
ਹਾਂ, ਇਹ ਦੋ ਲੁਧਿਆਣੇ ਦੇ, ਇੱਕ ਮਤਲਬ ਜੋ ਫੌਰੀ ਤੌਰ ਤੇ ਪਤਾ ਚੱਲਿਆ, ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ, ਬਟ ਨਹੀਂ, ਇਹਦਾ ਇੱਕ ਸਰਬਜੀਤ ਸਿੰਘ ਐਲੀਅਸ ਸਾਬਾ ਐਂਡ ਇੱਕ ਹਰਜੋਤ ਸਿੰਘ ਜੋਤਾ।
ਸਰ, ਨਾਮ ਦੱਸਣਾ। ਸਰ, ਇਹ ਕਿਹਾ ਜਾ ਰਿਹਾ ਸੀ ਕਿ ਜਿਹੜੇ ਸਿਕਿਉਰਿਟੀ ਪਰਸਨ ਸੀ ਉਹਨਾਂ ਨਾਲ, ਉਹ ਦੇਖਿਆ ਵੀ ਜਿਹੜਾ ਵੀਡੀਓ ਦੇ ਵਿੱਚ ਵੀ ਨਿਹੰਗ ਸਿੰਘ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸਨ ਨੂੰ, ਉਹ ਕੁਝ ਕਰ ਨਹੀਂ ਪਾਉਂਦਾ, ਤੇ ਕੀ ਉਹਦੇ ਤੇ ਵੀ ਕੋਈ?
ਨਹੀਂ, ਮੈਂ ਉਹੀ ਕਹਿ ਕੇ ਜੀ ਉਸ ਤੇ
ਕਿਉਂਕਿ ਉਹ ਕਹਿ ਰਹੇ ਸੀ ਵੀ ਪੁਲਿਸ ਨੂੰ ਕੋਈ ਬਹੁਤ ਸਿਰਫ
Suspend ਕੀਤਾ ਸਰ?
ਨਹੀਂ, ਉਸ ਤੋਂ
ਕਿਸੇ ਨੇ ਕੋਈ ਸ਼ੂਟ ਕਰਨ ਦਾ ਕੋਈ ਆਰਡਰ ਨਹੀਂ ਹੈ, ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ।
ਇਹ ਕਿੰਨੇ ਗਏ ਜੀ ਉਹ?
ਇਹ ਸ਼ਿਵ ਸੈਨਾ ਵਾਲੇ ਆਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ, ਕੋਈ ਇਹਨਾਂ ਕੋਲ ਆਰਡਰ ਨਹੀਂ ਹੈਗਾ ਜੀ।
ਨਹੀਂ। ਪ੍ਰੋਟੈਕਟਿਵ ਕੋ ਪ੍ਰੋਟੈਕਸ਼ਨ ਤਾਂ ਹੀ ਦੇਈ ਜਾਂਦੀ ਹੈ ਕਿ ਉਸ ਦੀ ਕੋਈ ਜਾਨ ਦਾ ਕੋਈ ਖਤਰਾ, ਈਵਨ ਸੈਲਫ ਡਿਫੈਂਸ ਮੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਇਹ ਮਤਲਬ ਰਾਈਟ ਦਿੰਦਾ ਹੈ ਕਿ ਅਸੀਂ ਸੈਲਫ ਪ੍ਰੋਟੈਕਸ਼ਨ ਮੇ ਮਤਲਬ ਕਾਨੂੰਨ ਦਾ ਇੱਕ ਜੋ ਵਾਜਿਬ ਫੋਰਸ ਹੈ, ਉਹ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਇਹਨਾਂ ਨੂੰ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਹ ਗਲਤ ਪਰਸੈਪਸ਼ਨ ਹੈਗੀ। I don't think so ਕੋਈ ਇਹੋ ਜਿਹੀ।
ਸਰ, ਕੋਈ ਸਰ ਹਿੰਦੂ
ਕੇਸ ਦੇ ਵਿੱਚ ਤਿੰਨ ਬੰਦੇ ਇਨਵੋਲਵ ਨੇ ਜਾਂ ਹੋਰ ਵੀ ਨੇ?
ਨਹੀਂ, ਫਿਲਹਾਲ ਜੋ ਪ੍ਰਾਈਮਾ ਫੇਸੀ ਹੈ, ਤਿੰਨ ਬੰਦੇ ਇਨਵੋਲਵਡ ਹੈਗੇ, ਲੇਕਿਨ ਮੈਂ ਉਹੀ ਕਹਿ ਰਿਹਾ ਕਿ ਅਸੀਂ ਹਰ ਐਂਗਲ ਤੋਂ ਐਗਜ਼ਾਮਿਨ ਕਰ ਰਹੇ ਹਾਂ। ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ, ਪੁੱਛਤਾਛ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚ ਸਕਦੇ।
ਸਰ, ਕੋਈ ਸਿਕਿਉਰਿਟੀ ਬਰੀਫ ਆਪ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ ਇਨਸੀਡੈਂਟ ਤੋਂ ਬਾਅਦ ਕੁਝ?
ਨਹੀਂ, ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ, ਹੈੱਡਕੁਆਟਰ ਤੋਂ ਵੀ ਸਾਡੇ ਕੋਲੇ ਇੰਸਟਰਕਸ਼ਨ ਆਉਂਦੀ ਹੈ, ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ। ਅਸੀਂ ਜਦੋਂ ਇਹਨਾਂ ਨੂੰ ਫੜਿਆ, ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਹਾਂ, ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸਕਾ ਪ੍ਰੋਪਰ ਐਨਾਲਾਈਸਿਸ ਕਰਾ ਕੇ ਜੋ ਵੀ ਡੂੰਘਾਈ ਨਾਲ ਜੋ ਵੀ ਇਨਵੈਸਟੀਗੇਸ਼ਨ ਆਊਗੀ, then ਉਹਦੇ ਤੁਹਾਡੇ ਨਾਲ
ਕੋਈ ਇਨਪੁਟ ਦਾ ਹੋਰ ਤਾਂ ਨਹੀਂ ਕਿਸੇ ਨਾਲ ਹੈ, ਕੋਈ ਹੋਰ ਇਨਪੁਟ ਹੋਵੇ ਇਦਾਂ ਦੀ ਕੁਝ?
ਨਹੀਂ, ਫਿਲਹਾਲ ਤਾਂ।
ਸਰ, ਸੰਦੀਪ ਥਾਪਰ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਉਹਦੇ 'ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨਰ ਲੁਧਿਆਣਾ ਨੂੰ ਦੱਸਤਾ ਸੀ ਮੇਰੇ ਤੇ ਹਮਲਾ ਹੋਣਾ ਆ, ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ, ਜਿਹਦੇ ਕਰਕੇ ਹੁਣ ਮੇਰੇ ਤੇ ਹਮਲਾ ਹੋਇਆ।
ਨਹੀਂ, ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਇਹ ਐਕਟਿਵਾ ਚਲਾ ਰਿਹਾ ਸੀਗਾ, ਉਹਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਹ ਇਨਸੀਡੈਂਟ ਹੋਇਆ, ਤਾਂ ਮੈਂ ਇਹ ਕਹਿ ਸਕਦਾ ਬੜਾ ਅਨਫੋਰਚੂਨੇਟ ਹੈ।